ਅਸੀਂ ਰੂਟੀਨ ਦੇ ਵਿੱਚ ਪੁਲਿਸ ਨਾਲ ਮਿਲ ਕੇ ਦੋ ਤਿੰਨ ਮੈਡੀਕਲ ਸਟੋਰਸ ਦੀ chacking ਕੀਤੀ ਹੈਗੀ ਹੈ। ਠੀਕ ਹੈ, ਇਹਦੇ ਵਿੱਚ ਇਸ ਸ਼ਾਪ ਦੇ ਵਿੱਚ ਕੁਝ ਜਨਰਲ ਕੰਟਰਾਵੈਂਸ਼ਨ ਨਿਕਲੀਆਂ ਹੈਗੀਆਂ, ਆਬਜੈਕਸ਼ਨੇਬਲ ਕੋਈ ਡਰੱਗ ਮਟੀਰੀਅਲ ਨਹੀਂ ਮਿਲਿਆ ਹੈਗਾ। ਠੀਕ ਹੈ, ਉਹਦੇ ਵਿੱਚ ਇੱਕ ਦੁਕਾਨ ਤੋਂ ਪ੍ਰੀਗਾਬਲਿਨ 300 ਦੇ ਤਕਰੀਬਨ 80-90 ਪੱਤੇ ਮਿਲੇ ਹੈਗੇ ਆ, ਸੌਰੀ, 80-90 ਟੈਬਲੇਟਸ ਮਿਲੀਆਂ ਹੈਗੀਆਂ। ਠੀਕ ਹੈ, ਇੱਕ ਦੁਕਾਨ ਤੇ ਜਨਰਲ ਕੰਟਰਾਵੈਂਸ਼ਨ ਹੋਈਆਂ ਹੈਗੀਆਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਹੁਣ ਪੰਜਾਬ ਸਰਕਾਰ ਵੀ ਜਿਵੇਂ ਕਿ ਕੰਟਰੋਲ ਕਰ ਰਹੀ ਹੈਗੀ ਹੈ ਚੀਜ਼ਾਂ ਨੂੰ, ਤੇ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਕਾਫੀ ਚੀਜ਼ਾਂ ਹਜੇ ਸੁਧਰ ਚੁੱਕੀਆਂ ਹੈਗੀਆਂ ਤੇ ਬਾਕੀ ਜਿਹੜੇ ਥੋੜ੍ਹੇ ਬਹੁਤ ਅਨਸਰ ਇਹ ਖਰਾਬ ਕਰ ਰਹੇ ਮਾਹੌਲ, ਉਹ ਖਰਾਬ ਨਾ ਕਰਨ।
ਜਿਹੜੇ ਸਟੋਰ ਹੈਗੇ, ਮੈਡੀਕਲ ਸਟੋਰ ਵਗੈਰਾ ਹੈਗੇ, ਇਹਨਾਂ ਦੀ ਰੁਟੀਨ ਚੈਕਿੰਗ ਚੱਲ ਰਹੀ ਆ ਵੀ ਸਾਰਿਆਂ ਦੇ ਠੀਕ ਆ, ਕੋਈ ਗਲਤ ਮੈਡੀਸਨ ਵਗੈਰਾ ਦੇ ਤਾਂ ਨਹੀਂ ਰਿਹਾ ਗਾ, ਉਹਨਾਂ ਦੇ ਲਾਇਸੈਂਸ ਵਗੈਰਾ ਸਹੀ ਨੇ। ਉਹਦੇ ਨਾਲ ਜਿਹੜਾ ਇਹ ਕਾਰਵਾਈ ਸਾਰੀ ਡਰੱਗ ਇੰਸਪੈਕਟਰ ਕਰ ਰਹੇ ਨੇ, ਉਹਨਾਂ ਦੀ ਹੈਲਪ ਵਾਸਤੇ ਜਿਹੜੀ ਹੈਗੀ ਆ ਫੋਰਸ ਨਾਲ ਲਾਈ ਗਈ।
ਹਰਾਸਮੈਂਟ ਤੋਂ ਪਰੇਸ਼ਾਨ ਹੈ ਵੀ ਰੂਟੀਨ ਚੈਕਿੰਗ ਆਵੇ ਆਵੇ, ਕੋਈ ਦਿੱਕਤ ਨਹੀਂ, ਪਰ ਜਿਹੜੇ ਨਾਲ ਪੁਲਿਸ ਫੋਰਸ ਆਉਂਦੀ ਹੈ, ਅਸੀਂ ਕੋਈ ਨਸ਼ਾ ਨਹੀਂ ਵੇਚਦੇ, ਪੱਤਾ ਨਹੀਂ ਵੇਚਦੇ, ਸਾਨੂੰ ਹਰਾਸਮੈਂਟ ਕਿਉਂ ਕੀਤਾ ਗਿਆ? ਇਸ ਤਰ੍ਹਾਂ ਲੱਗਦਾ ਜਿਹੜਾ ਕੋਈ ਲੱਗਦਾ ਉਹਨੂੰ ਤਾਂ ਫੜਦੇ ਨਹੀਂ, ਜਿਹੜਾ ਨਹੀਂ ਫੜਦਾ ਉਹਨੇ ਐਵੇਂ ਮਾਰੀ ਜਾਂਦਾ। ਪੰਜਾਬ ਸਰਕਾਰ ਜ਼ਿਆਦਾ ਹਰਾਸਮੈਂਟ ਕਰ ਰਹੀ ਹੈ।
ਕੁਛ ਇਸ ਤਰ੍ਹਾਂ ਦੀ ਮੈਡੀਸਨ ਮਿਲੀ ਹੈ ਤੁਹਾਨੂੰ?
ਸਾਡੇ ਕੋਲ ਕੋਈ ਮੈਡੀਸਿਨ ਨਹੀਂ ਮਿਲੀ। ਸਾਹਿਬ ਹੁਣੇ ਗਏ ਹੈ ਚੈਕਿੰਗ, ਸਾਨੂੰ ਇੱਕ ਵੀ ਮੈਡੀਸਿਨ ਨਹੀਂ ਮਿਲੀ। ਇਹ ਜਿਹੜਾ ਨਸ਼ਾ ਪੱਤਾ ਵੇਚਦਾ ਉਹਨੂੰ ਫੜੋ, ਦੂਜਿਆਂ ਨੂੰ ਕਿਉਂ ਤੰਗ ਕਰਦੇ?
ਸਰ, ਆਸੇ ਪਾਸੇ
ਸਾਰੇ ਪਾਸੇ ਜਿਹੜੇ ਸਭ ਨੂੰ ਪਤਾ ਹੈ ਪ੍ਰਸ਼ਾਸਨ ਨੂੰ ਵੀ ਕਿੱਥੇ ਵਿਕਦਾ ਕਿੱਥੇ ਨਹੀਂ। ਜਾਣ ਕੇ ਬਸ ਅੱਖਾਂ ਪੂੰਝਦੇ ਆ, ਦੂਜਿਆਂ ਨੂੰ ਫੜੀਏ ਤਾਂ ਹਰਾਸਮੈਂਟ ਕਰ।
ਠੀਕ ਹੈ।
ਜਿੰਨੀ ਸਾਡੀ ਰੈਪੂਟੇਸ਼ਨ ਬਣੀ, ਸਾਡੀ ਸਾਰੀ ਖਰਾਬ ਹੋ ਗਈ।
ਆਉਣ ਦੇਖੀ।
ਓਕੇ ਜੀ, ਪ੍ਰਸ਼ਾਸਨ ਆਇਆ।
ਅਜੇ ਕੁਮਾਰ ਹੈ ਮੇਰਾ ਨਾਮ ਜੀ। ਮੇਰਾ ਲੜਕਾ ਤੇ ਮੈਡੀਕਲ ਸਟੋਰ ਕਰਦਾ ਦੀਪਕ ਬਾਂਸਲ। ਪ੍ਰਸ਼ਾਸਨ ਸਾਡੀ ਦੁਕਾਨ ਤੇ ਆਇਆ, ਰੂਟੀਨ ਚੈਕਿੰਗ ਕੀਤੀ, ਸਾਡੇ ਕੋਲ ਲੀਗਲ ਮੈਡੀਸਨ ਮਿਲੀ, ਅਨਲੀਗਲ ਕੋਈ ਮੈਡੀਸਨ ਨਹੀਂ ਮਿਲੀ। ਅਸੀਂ ਹਰਾਸਮੈਂਟ ਤੋਂ ਪਰੇਸ਼ਾਨ ਹਾਂ ਵੀ ਰੂਟੀਨ ਚੈਕਿੰਗ ਆਵੇ ਆਵੇ, ਕੋਈ ਦਿੱਕਤ ਨਹੀਂ, ਪਰ ਜਿਹੜੇ ਨਾਲ ਪੁਲਿਸ ਫੋਰਸ ਆਉਂਦੀ ਹੈ, ਅਸੀਂ ਕੋਈ ਨਸ਼ਾ ਨਹੀਂ ਵੇਚਦੇ, ਪੱਤਾ ਨਹੀਂ ਵੇਚਦੇ, ਸਾਨੂੰ ਹਰਾਸਮੈਂਟ ਕਿਉਂ ਕੀਤਾ ਗਿਆ? 4-4 ਘੰਟੇ ਸਾਨੂੰ ਬੌਂਡ ਕਿਉਂ ਕੀਤਾ ਗਿਆ? ਸਵੇਰੇ 8 ਜਾ ਕੇ ਬਹਿੰਦੇ, 12:30 ਸਾਨੂੰ ਫਰੀ ਕੀਤਾ। 4:30, ਸਾਡਾ ਕੀ ਕਸੂਰ ਹੈ?
ਕਿੰਨੇ ਘੰਟੇ ਬੈਠੀ ਰਹੀ ਪੁਲਿਸ ਇੱਥੇ?
ਹਾਂਜੀ, ਸਵੇਰੇ 9 ਵਜੇ ਗਏ, 12:30 ਵੱਜ ਗਏ ਜੀ।
ਕੀ ਲੱਗਦਾ ਇਸ ਤਰ੍ਹਾਂ ਦੇ ਮੈਡੀਕਲ ਦੀ ਦੁਕਾਨਾਂ ਤੇ ਮਿਲਦੇ?
ਨਹੀਂ, ਇਸ ਤਰ੍ਹਾਂ ਲੱਗਦਾ ਜਿਹੜਾ ਕੋਈ ਲੱਗਦਾ ਉਹਨੂੰ ਤਾਂ ਫੜਦੇ ਨਹੀਂ, ਜਿਹੜਾ ਨਹੀਂ ਫੜਦਾ ਉਹਨੇ ਐਵੇਂ ਮਾਰੀ ਜਾਂਦਾ। ਪੰਜਾਬ ਸਰਕਾਰ ਜ਼ਿਆਦਾ ਹਰਾਸਮੈਂਟ ਕਰ ਰਹੀ ਹੈ।
ਕੁਛ ਇਸ ਤਰ੍ਹਾਂ ਦੀ ਮੈਡੀਸਨ ਮਿਲੀ ਹੈ ਤੁਹਾਨੂੰ?
ਸਾਡੇ ਕੋਲ ਕੋਈ ਮੈਡੀਸਿਨ ਨਹੀਂ ਮਿਲੀ। ਸਾਹਿਬ ਹੁਣੇ ਗਏ ਹੈ ਚੈਕਿੰਗ, ਸਾਨੂੰ ਇੱਕ ਵੀ ਮੈਡੀਸਿਨ ਨਹੀਂ ਮਿਲੀ।
ਮੁਲਾਜ਼ਮਾਂ ਨੇ ਕੋਈ ਰਵੱਈਆ ਤਾਂ ਤੁਹਾਡੇ ਨਾਲ ਗਲਤ ਨਹੀਂ
ਨਹੀਂ ਕੀਤਾ ਜੀ, ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ ਸਾਰਾ ਕੁਛ।
ਲੱਗਦਾ ਸਮਾਜਿਕ ਤੌਰ ਤੇ ਇਸ ਚੀਜ਼ ਦਾ ਇਫੈਕਟ ਪੈਂਦਾ ਜਦੋਂ ਦੁਕਾਨ
ਸਮਾਜਿਕ ਤੌਰ ਤੇ ਇਫੈਕਟ ਤਾਂ ਇਹ, ਜਿਹੜਾ ਨਸ਼ਾ ਪੱਤਾ ਵੇਚਦਾ ਉਹਨੂੰ ਫੜੋ, ਦੂਜਿਆਂ ਨੂੰ ਕਿਉਂ ਤੰਗ ਕਰਦੇ?
ਸਰ, ਆਸੇ ਪਾਸੇ
ਸਾਰੇ ਪਾਸੇ ਜਿਹੜੇ ਸਭ ਨੂੰ ਪਤਾ ਹੈ ਪ੍ਰਸ਼ਾਸਨ ਨੂੰ ਵੀ ਕਿੱਥੇ ਵਿਕਦਾ ਕਿੱਥੇ ਨਹੀਂ। ਜਾਣ ਕੇ ਬਸ ਅੱਖਾਂ ਪੂੰਝਦੇ ਆ, ਦੂਜਿਆਂ ਨੂੰ ਫੜੀਏ ਤਾਂ ਹਰਾਸਮੈਂਟ ਕਰਦੇ ਆ।
ਕੋਈ
ਸਮਾਜ 'ਚ ਸਾਡਾ ਜਿਹੜਾ ਰੁਤਬਾ ਹੈਗਾ, ਸਾਡੀ ਰੈਪੂਟੇਸ਼ਨ ਖਰਾਬ ਕਰਦੇ ਆ।
ਠੀਕ ਹੈ।
ਜਿੰਨੀ ਸਾਡੀ ਰੈਪੂਟੇਸ਼ਨ ਬਣੀ, ਸਾਡੀ ਸਾਰੀ ਖਰਾਬ ਹੋ ਗਈ।
Okay.
Thank you sir.
ਨਹੀਂ, ਕੁਝ ਨਹੀਂ, ਇਹਦਾ ਡਰੱਗ ਜਿਹੜੇ ਸਟੋਰ ਹੈਗੇ, ਮੈਡੀਕਲ ਸਟੋਰ ਵਗੈਰਾ ਹੈਗੇ, ਇਹਨਾਂ ਦੀ ਰੁਟੀਨ ਚੈਕਿੰਗ ਚੱਲ ਰਹੀ ਆ ਵੀ ਸਾਰਿਆਂ ਦੇ ਠੀਕ ਆ, ਕੋਈ ਗਲਤ ਮੈਡੀਸਨ ਵਗੈਰਾ ਦੇ ਤਾਂ ਨਹੀਂ ਰਿਹਾ ਗਾ, ਉਹਨਾਂ ਦੇ ਲਾਇਸੈਂਸ ਵਗੈਰਾ ਸਹੀ ਨੇ। ਉਹਦੇ ਨਾਲ ਜਿਹੜਾ ਇਹ ਕਾਰਵਾਈ ਸਾਰੀ ਡਰੱਗ ਇੰਸਪੈਕਟਰ ਕਰ ਰਹੇ ਨੇ, ਉਹਨਾਂ ਦੀ ਹੈਲਪ ਵਾਸਤੇ ਜਿਹੜੀ ਹੈਗੀ ਆ ਫੋਰਸ ਨਾਲ ਲਾਈ ਗਈ।
ਤੁਹਾਡੇ ਕੋਲ ਅੱਜ ਸ਼ਹਿਰ ਦੇ ਕਿੰਨੇ ਮੈਡੀਕਲ ਸਟੋਰ ਚੈੱਕ ਕੀਤੇ?
ਇਹ ਦੋ ਚੈੱਕ ਕੀਤੇ ਆ ਜੀ ਅਸੀਂ।
ਕੁਝ ਮਿਲਿਆ ਵੀ ਸਰ?
ਉਹ ਚੱਲ ਰਹੇ, ਜੋ ਡਰੱਗ ਇੰਸਪੈਕਟਰ ਡਿਟੇਲ ਦੱਸ ਸਕਦੇ ਇਹਦੇ ਬਾਰੇ ਕੁਛ। ਇਹ ਚਾਹ ਚੱਲਦੀ ਰਹੂਗੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਮੈਸੇਜ ਇਹੀ ਆ ਜੀ, ਡਰੱਗਸ ਜਿਹੜੇ ਮੈਡੀਕਲ ਸਟੋਰ ਬਣੇ ਆ, ਉਹ ਬਿਮਾਰੀ ਵਾਸਤੇ ਦਵਾਈ ਦੇਣ ਲਈ ਆ, ਨਾ ਕਿ ਕਿਸੇ ਤਰ੍ਹਾਂ ਦੀ ਕੋਈ ਹੋਰ ਗਲਤ ਸਪਲਾਈ ਕਰਨ ਵਾਸਤੇ, ਜਾਂ ਜੋ ਆਪਦੇ ਡਾਕੂਮੈਂਟ ਉਹ ਪੂਰੇ ਰੱਖਣ।
ਠੀਕ ਹੈ।
ਮੇਰਾ ਨਾਮ ਨਰੇਸ਼ ਕੁਮਾਰ, ਡਰੱਗ ਇੰਸਪੈਕਟਰ ਬਠਿੰਡਾ 1 ਹੈ।
ਅੱਜ ਜਿਹੜੀ chacking ਕੀਤੀ, ਕੀ ਮਾਮਲਾ?
ਅੱਜ ਇਹ ਪੁਲਿਸ ਵੱਲੋਂ, ਜਿਵੇਂ ਕਿ ਪੰਜਾਬ ਸਰਕਾਰ ਦੇ ਵੱਲੋਂ ਹਦਾਇਤ ਹੋਈ ਹੋਈ ਹੈ ਨਸ਼ਿਆਂ ਦੇ ਕੰਟਰੋਲ ਕਰਕੇ, ਅਸੀਂ ਰੂਟੀਨ ਦੇ ਵਿੱਚ ਪੁਲਿਸ ਨਾਲ ਮਿਲ ਕੇ ਦੋ ਤਿੰਨ ਮੈਡੀਕਲ ਸਟੋਰਸ ਦੀ chacking ਕੀਤੀ ਹੈਗੀ ਹੈ। ਠੀਕ ਹੈ, ਇਹਦੇ ਵਿੱਚ ਇਸ ਸ਼ਾਪ ਦੇ ਵਿੱਚ ਕੁਝ ਜਨਰਲ ਕੰਟਰਾਵੈਂਸ਼ਨ ਨਿਕਲੀਆਂ ਹੈਗੀਆਂ, ਆਬਜੈਕਸ਼ਨੇਬਲ ਕੋਈ ਡਰੱਗ ਮਟੀਰੀਅਲ ਨਹੀਂ ਮਿਲਿਆ ਹੈਗਾ। ਠੀਕ ਹੈ।
ਹੋਰ ਕਿੱਥੇ ਕਿੱਥੇ ਚੈੱਕ ਕੀਤੀ?
ਇਸ ਤੋਂ ਇਲਾਵਾ ਅਸੀਂ ਰੇਲਵੇ ਸਟੇਸ਼ਨ ਕੋਲੇ ਦੋ ਦੁਕਾਨਾਂ ਦੀ chacking ਕੀਤੀ ਹੈਗੀ ਹੈ। ਠੀਕ ਹੈ, ਉਹਦੇ ਵਿੱਚ ਇੱਕ ਦੁਕਾਨ ਤੋਂ ਪ੍ਰੀਗਾਬਲਿਨ 300 ਦੇ ਤਕਰੀਬਨ 80-90 ਪੱਤੇ ਮਿਲੇ ਹੈਗੇ ਆ, ਸੌਰੀ, 80-90 ਟੈਬਲੇਟਸ ਮਿਲੀਆਂ ਹੈਗੀਆਂ। ਠੀਕ ਹੈ, ਇੱਕ ਦੁਕਾਨ 'ਤੇ ਜਨਰਲ ਕੰਟਰਾਵੈਂਸ਼ਨ ਹੋਈਆਂ ਹੈਗੀਆਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈਗਾ ਕਿ ਹੁਣ ਪੰਜਾਬ ਸਰਕਾਰ ਵੀ ਜਿਵੇਂ ਕਿ ਕੰਟਰੋਲ ਕਰ ਰਹੀ ਹੈਗੀ ਹੈ ਚੀਜ਼ਾਂ ਨੂੰ, ਅਤੇ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਕਾਫੀ ਚੀਜ਼ਾਂ ਹਜੇ ਸੁਧਰ ਚੁੱਕੀਆਂ ਹੈਗੀਆਂ ਅਤੇ ਬਾਕੀ ਜਿਹੜਾ ਥੋੜ੍ਹੇ ਬਹੁਤ ਅਨਸਰ ਇਹ ਖਰਾਬ ਕਰ ਰਿਹਾ ਮਾਹੌਲ, ਉਹ ਖਰਾਬ ਨਾ ਕਰਨ ਅਤੇ ਮੈਡੀਕਲ ਪ੍ਰੋਫੈਸ਼ਨ ਇੱਕ ਚੰਗਾ ਪ੍ਰੋਫੈਸ਼ਨ ਹੈ, ਉਹਨੂੰ ਸਹੀ ਤਰੀਕੇ ਨਾਲ ਅਤੇ ਸਹੀ ਪੇਸ਼ੈਂਟ ਦੀ ਟਰੀਟਮੈਂਟ ਵਿੱਚ ਹੀ ਵਰਤਿਆ ਜਾਵੇ, ਨਾ ਕਿ ਜਿਹੜੇ ਕੀ ਹੈਗੇ ਆ ਨਸ਼ਾ ਵਾਲੇ ਦਾ ਸਾਥ ਨਾ ਦਿੱਤਾ ਜਾਵੇ।
ਲਗਾਤਾਰ ਇਸ ਤਰ੍ਹਾਂ ਹੀ chacking ਚੱਲਦੀ ਹੈ?
ਲਗਾਤਾਰ ਇਸ ਤਰ੍ਹਾਂ chacking ਚੱਲਦੀ ਰਹੇਗੀ, ਪੁਲਿਸ ਨਾਲ ਵੀ ਅਤੇ ਸਾਡੀ ਆਪਦੇ ਡਿਪਾਰਟਮੈਂਟ ਵੱਲੋਂ ਵੀ। ਜਦੋਂ ਵੀ ਜਿਹਨੂੰ ਵੀ ਏਜੰਸੀ ਨੂੰ ਸਾਡੀ ਲੋੜ ਹੁੰਦੀ ਹੈ, ਅਸੀਂ ਮੌਕੇ 'ਤੇ ਹਾਜ਼ਰ ਹੋਵਾਂਗੇ। ਠੀਕ ਹੈ, ਅਤੇ ਇਹ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਹੈ, ਠੀਕ ਹੈ, ਉਹਨੂੰ ਅਸੀਂ ਜਲਦੀ ਤੋਂ ਜਲਦੀ, ਮਤਲਬ ਜਿੰਨਾ ਨਸ਼ਾ ਖਤਮ ਹੁੰਦਾ ਹੈ, ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।